ਸਤਿ ਸ੍ਰੀ ਅਕਾਲ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਇੱਕ ਵਾਰ ਫੇਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ। ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਨਾਭਾ ਦੀ ਮਹਾਨ ਰਿਆਸਤ ਦੀ। ਨਾਭਾ ਰਿਆਸਤ ਦੇ ਮਹਾਰਾਜਾ ਹੀਰਾ ਸਿੰਘ ਦੀ ਪੀੜ੍ਹੀ ਦੇ ਛੇਵੇਂ ਵੰਸ਼ਜ ਅਭੈ ਉਦੈ ਪ੍ਰਤਾਪ ਦੀ ਦਸਤਾਰਬੰਦੀ, ਜੋ ਕਿ ਪਿਛਲੇ ਦਿਨੀਂ ਕੀਤੀ ਗਈ ਹੈ। ਪਰ ਇਸ ਤੋਂ ਪਹਿਲਾਂ ਜੇ ਆਪਾਂ ਇਸ ਰਿਆਸਤ ਦੀ ਗੱਲ ਕਰੀਏ ਤਾਂ ਇਹ ਸੁਣਨ ਵਿੱਚ ਆਉਂਦਾ ਹੈ ਕਿ ਸਿਰਫ ਇਹੀ ਰਿਆਸਤ ਹੈ ਜਿਸ ਨੇ ਅੰਗਰੇਜ਼ਾਂ ਨਾਲ ਗੱਠਜੋੜ ਨਹੀਂ ਕੀਤਾ ਸੀ। ਇਸ ਰਿਆਸਤ ਨਾਲ ਇੱਕ ਹੋਰ ਵੀ ਪੱਖ ਜੁੜਿਆ ਹੋਇਆ ਹੈ, ਜੋ ਕਿ ਆਪ ਉਦੈ ਪ੍ਰਤਾਪ ਸਿੰਘ ਨੇ ਆਪਣੇ ਮੂੰਹ ਵਿੱਚ ਆਖਿਆ ਹੈ ਕਿ 124 ਸਾਲ ਪਹਿਲਾਂ ਇਸ ਮਹਿਲ ਅੰਦਰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਸੰਪੂਰਨ ਪਾਠ ਜੀ ਦੀ ਅਰਦਾਸ ਇੱਕ ਗ੍ਰੰਥੀ ਸਿੰਘ ਨੇ ਸਿਰਫ ਇੱਕ ਚੌਂਕੜੇ ਵਿੱਚ ਹੀ ਕੀਤੀ ਸੀ ਤੇ ਇਹ ਇਤਿਹਾਸ ਹੁਣ ਦੁਬਾਰਾ ਮੁੜ ਦੁਹਰਾਇਆ ਗਿਆ ਹੈ ਤੇ ਪਿਛਲੇ ਦਿਨੀਂ ਇਸ ਮਹਿਲ ਅੰਦਰ ਮੁੜ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਸੰਪੂਰਨ ਪਾਠ ਜੀ ਦੀ ਅਰਦਾਸ ਇੱਕ ਚੌਂਕੜੇ ਵਿੱਚ ਹੀ ਕੀਤੀ ਗਈ ਹੈ। ਤੇ ਅਭੈ ਉਦੈ ਪ੍ਰਤਾਪ ਦੀ ਦਸਤਾਰਬੰਦੀ ਮੌਕੇ ਪੰਜਾਬ ਦੀਆਂ ਵੱਖ-ਵੱਖ ਧਾਰਮਿਕ ਤੇ ਸਿੱਖ ਜਥੇਬੰਦੀਆਂ ਵੀ ਮੌਕੇ ਤੇ ਪੁੱਜੀਆਂ। ਇਸ ਰਸਮ ਅੰਦਰ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਵੀ ਆਪ ਸ਼ਿਰਕਤ ਕੀਤੀ। ਤੇ ਹੁਣ ਇੱਥੇ ਦਿਲਚਸਪ ਗੱਲ ਇਹ ਵੀ ਹੋਵੇਗੀ ਕਿ ਇਸ ਦਸਤਾਰਬੰਦੀ ਨਾਲ ਪੰਜਾਬ ਦੀ ਸਿਆਸਤ ਅੰਦਰ ਕੋਈ ਫੇਰ ਬਦਲ ਹੋਵੇਗਾ ਜਾਂ ਫਿਰ ਇਸ ਨਾਲ ਕੋਈ ਜ਼ਿਆਦਾ ਫਰਕ ਨਹੀਂ ਪਵੇਗਾ। ਪਰ ਹੁਣ ਵੇਖਣ ਨੂੰ ਇਹ ਮਿਲਿਆ ਹੈ ਕਿ ਇਸ ਦਸਤਾਰਬੰਦੀ ਨਾਲ ਪੰਜਾਬ ਦੇ ਲੋਕਾਂ ਅੰਦਰ ਮੁੜ ਤੋਂ ਰਿਆਸਤਾਂ ਪ੍ਰਤੀ ਸੋਚਣ ਤੇ ਵਿਚਾਰ ਕਰਨ ਦੀ ਦਿਲਚਸਪੀ ਜਾਗ ਗਈ ਹੈ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਹੈ ਤੇ ਅੱਗੇ ਤੋਂ ਅਸੀਂ ਇਸ ਤਰ੍ਹਾਂ ਦੀਆਂ ਵੀਡੀਓਆਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਵਾਂਗੇ। ਧੰਨਵਾਦ।